ਜਿੱਦਾਂ ਕਿਸੇ ਭਾਪੇ ਦੇ ਨਾਲ ਗੱਲ ਕਰ ਲਓ, ਉਹਨੇ ਕਹਿਣਾ ਜੀ ਮੈਂ ਤੇ ਗੁਰਦੁਆਰੇ ਵੀ ਜਾਂਦਾ ਹੈਗਾ, ਮੈਂ ਫਲਾਣੇ ਸੰਤਾਂ ਦੇ ਵੀ ਜਾਣਾ, ਮੈਂ ਫਲਾਣੇ ਮਹਾਂਪੁਰਸ਼ਾਂ ਨੂੰ ਵੀ ਮੱਥਾ ਟੇਕਦਾ ਹੈਗਾ, ਮੈਂ ਜਦੋਂ ਜਾਣਾ ਕਿਤੇ ਸਾਰੇ ਰੱਬ ਦਾ ਹੀ ਰੂਪ ਹੈ, ਮੈਂ ਮਸਜਿਦ ਦੇ ਵਿੱਚ ਵੀ ਚਲੇ ਜਾਂਦਾ, ਮੈਂ ਉੱਥੇ ਵੀ ਜਾਣਾ, ਮੈਂ ਚਰਚ 'ਚ ਵੀ ਜਾਣਾ, ਮੈਂ ਮੱਠ 'ਚ ਵੀ ਜਾਣਾ, ਮੈਂ ਹੋਰ ਸਾਰੇ ਥਾਵਾਂ ਦੇ ਉੱਤੇ ਚਲੇ ਜਾਣਾ, ਮੈਂ ਸਭ ਦਾ ਹੀ ਸਤਿਕਾਰ ਕਰਦਾ, ਮੈਂ ਮਨੌਤ ਪਰਮੇਸ਼ਰ ਦੀ ਕਰਦਾ, ਲੇਕਿਨ ਸਤਿਕਾਰ ਸਭ ਦਾ ਕਰਦਾ। ਤੇ ਜੇ ਝੁਕਣਾ ਇੱਕ ਨੂੰ ਆ, ਜੇ ਝੁਕਣਾ ਕਿੱਥੇ ਆ? ਤੇ ਫਿਰ ਸਾਰੀ ਜਗ੍ਹਾ ਤੇ ਝੁਕਣ ਦੀ ਹੈਗੀ ਆ? ਕਿਉਂ ਭਾ? ਜੇ ਇੱਕ ਨੂੰ ਝੁਕਣਾ ਤੇ ਫਿਰ ਬਾਕੀਆਂ ਨੂੰ ਝੁਕਣ ਦੀ ਲੋੜ ਹੈ? ਹੈਗੀ ਆ? ਜੇ ਮੰਨਣਾ ਤੇ ਜਨ ਭਗਤੋ, ਮੰਨਣਾ ਤੇ ਇੱਕੋ ਸ੍ਰੀ, ਅਖੀਰ ਇੱਕੋ ਸ੍ਰੀ ਭਗਵੰਤ। ਅਖੀਰਲੇ ਦਿਨ ਦੀ ਅਖੀਰਲੀ ਲਿਖਤ ਆ, ਤੁਹਾਡੇ ਵਾਸਤੇ ਫੈਸਲਾ ਵਾ। ਪਹਿਲੇ ਦਿਨ ਦੀ ਲਿਖਤ ਤੇ ਅਖੀਰਲੀ। ਜੇ ਪਹਿਲੀ ਭਾਦਰੋਂ ਦੀ 24 ਨੰਬਰ ਦੀ ਲੈਣੀ, ਉਹਨੂੰ ਸਾਰੀ ਲਿਖਤ ਨੂੰ ਪੜ੍ਹ ਕੇ ਵੇਖੋ, ਉਹਦਾ ਸਿੱਟਾ ਨਿਕਲਦਾ ਅੱਗੇ ਜਾ ਕੇ ਕੁਛ ਹੋਰ। ਗੱਲਾਂ ਕਰਨੀਆਂ, ਅਧੂਰੇ ਗਿਆਨ ਰੱਖਣੇ ਪਰਮੇਸ਼ਰ ਦਾ, ਤੁਹਾਡੀ ਜਗਤ ਬੁੱਧੀ ਤੋਂ ਬਾਹਰ ਦੀ ਗੱਲ ਆ। ਬੁੱਧੀ ਦੇ ਨਾਲ ਤੁਸੀਂ ਪਰਮੇਸ਼ਰ ਦਾ ਮਖੌਟਾ ਖੜਾ ਨਹੀਂ ਕਰ ਸਕਦੇ, ਪਰਮੇਸ਼ਰ ਦਾ ਮਖੌਟਾ ਖੜਾ।